ਅੱਜ ਅਸੀਂ ਹੈ ਬਹਿਣੀਵਾਲ ਕਲਚਰ ਪਾਰਕ, ਤੁਹਾਨੂੰ ਦਿਖਾਉਣਾ ਹੈਗੇ ਬਹਿਣੀਵਾਲ ਕਲਚਰ ਪਾਰਕ। ਸਾਹਮਣੇ ਸਾਹਮਣੇ ਤੁਸੀਂ ਦੇਖਦੇ ਹੋ ਜਿਹੜੇ ਬਾਹਰ ਫਰੇਮ ਲੱਗੇ, ਛੋਟੇ ਛੋਟੇ ਗੇਟ ਬਣਾਏ ਹੋਏ ਆ। ਐਂ ਲੱਗਦਾ ਜਿਵੇਂ ਰਾਜਸਥਾਨ ਦੇ ਕਿਸੇ ਏਰੀਏ 'ਚ ਆ ਗਏ ਹੋਈਏ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਕਿਆ ਬਾਤ ਹੈ ਜੀ। ਅੱਗੇ ਬਾਈ ਖੜਾ ਗਾ, ਤੁਸੀਂ ਦੇਖ ਸਕਦੇ ਹੋ। ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ। ਹੋਰ ਬਾਈ, ਕੀ ਹਾਲ ਆ? ਠੀਕ ਹੋ?
ਹਾਂਜੀ, ਵਧੀਆ।
ਦੱਸੋ ਜੀ ਸਾਨੂੰ ਕੁਛ, ਚਾਨਣਾ ਪਾਓ।
ਚਲੋ ਜੀ।
ਸਾਹਮਣੇ ਖੜੀ ਆ ਪੁਰਾਣੀ ਤੋਪ ਅੰਗਰੇਜ਼ਾਂ ਵੇਲੇ ਦੀ। ਕਿਆ ਬਾਤ ਹੈ ਜੀ। ਬੱਚਿਆਂ ਵਾਸਤੇ ਝੂਲੇ। ਇੱਧਰ ਦੇਖੋ, ਸ਼ਾਇਦ ਸ਼ੈੱਡ ਵਗੈਰਾ ਬਣ ਰਿਹਾ ਹੈਗਾ, ਬਿਲਡਿੰਗ ਤਿਆਰ ਹੋ ਰਹੀ ਹੈ। ਹਾਲ ਸੀ ਨਾ ਓਪਨ। ਹੁਣ ਅਸੀਂ ਚੱਲਦੇ ਹਾਂ ਜੀ ਅੰਦਰ, ਅੰਦਰ ਦੇਖਦੇ ਹਾਂ। ਕਿਆ ਬਾਤ ਹੈ ਜੀ। ਗਰਾਊਂਡ ਦੇ ਸਾਈਡ ਤੇ ਲੱਗਿਆਂਗੇ ਕਲਰ ਲਾਈਟਾਂ। ਓਹੋ, ਅੱਗ ਹੀ ਕਢਾ ਛੱਡੀ ਇੱਥੇ ਤਾਂ ਅੱਜ। ਪੁਰਾਣੇ ਟਾਈਮ ਦੀ ਚੱਕੀ ਤੁਸੀਂ ਦੇਖ ਸਕਦੇ ਹੋ, ਬੀਬੀ ਚੱਕੀ ਤੇ ਕੁਝ ਪੀਹ ਰਹੀ ਹੈਗੀ। ਇਸੇ ਤਰ੍ਹਾਂ ਕਰਿਆ ਹੋਇਆ ਡਿਜ਼ਾਈਨ ਇਹਨੂੰ। ਓਲਡ ਖੂਹ ਆ ਸਾਹਮਣੇ ਦੇਖ ਸਕਦੇ ਹੋ ਜੀ ਖੂਹ। ਕਿਆ ਬਾਤ ਹੈ ਜੀ। ਪੁਰਾਣੇ ਟਾਈਮ 'ਚ ਟਿੰਡਾਂ ਰਾਹੀਂ ਕਹਿੰਦੇ ਹੁੰਦੇ ਆ ਪਾਣੀ ਬਾਹਰ ਕੱਢਿਆ ਜਾਂਦਾ ਸੀਗਾ, ਉਹ ਸਿਸਟਮ ਹੈਗਾ। Thank you ਜੀ। ਬਾਈ ਦਾ ਧੰਨਵਾਦ ਕਰਦੇ ਹਾਂ, ਬਾਈ ਨੇ ਚਲਾ ਕੇ ਦਿਖਾਤਾ। ਕਿਆ ਬਾਤ ਹੈ ਜੀ। ਤੁਸੀਂ ਦੇਖ ਸਕਦੇ ਹੋ ਥੱਲੋਂ ਪਾਣੀ ਉੱਪਰ ਆ ਰਿਹਾ ਤੇ ਇੱਥੇ ਆ ਕੇ ਪਾਣੀ ਕਹਿੰਦੇ ਹੁੰਦੇ ਆ ਨੀਚੇ ਐਂਗਲ ਆ ਗਏ, ਐਂਗਲਾਂ ਨਾਲ ਕਿਵੇਂ ਥੱਲੇ ਆ ਰਿਹਾ, ਇੱਧਰ ਗਮਲੇ ਵਿੱਚ ਜਾ ਕੇ ਫੇਰ ਵਾਪਸ ਅੰਦਰ ਹੀ ਜਾ ਰਿਹਾ।
ਗਾਗਰ ਵੀ ਕਹਿ ਸਕਦੇ ਹਾਂ, ਡੋਲ ਢੋਲਕੀ। ਪੱਥਰ ਤੇ ਕੀਤੀ ਹੈਗੀ ਡੈਕੋਰੇਸ਼ਨ, ਇਹ ਵੀ ਤੁਸੀਂ ਦੇਖ ਸਕਦੇ ਹੋ। ਨਜ਼ਾਰੇ ਆ ਪੂਰੇ ਫੁੱਲ ਬਈ। ਨਾਈਟ ਦਾ ਪਲੈਨਿੰਗ ਸੀ ਕੁਛ ਹੋਰ ਤੇ ਅਸੀਂ ਕੁਛ ਪਲਾਨ ਹੋਰ ਹੀ ਬਣ ਗਿਆ। ਖਾਂਦੇ ਹਾਂ ਇੱਥੇ ਅਸੀਂ ਅੱਜ ਰੋਟੀ। ਕਿਆ ਬਾਤ, ਡੌਗੀ ਬਣੇਗਾ ਜੀ। ਇੱਧਰ ਸ਼ਾਇਦ ਚਾਦਰ ਕੱਢਦੀ ਆ ਵੀ ਮੈਂ ਚਾਦਰ ਕੱਢਦੀ ਪਾਵਾਂ ਦਰਵਾਜ਼ੇ ਬੈਠੀ ਮੋਰ। ਇੱਧਰ ਕਿਸੇ ਨੇਤਾ ਦੀ ਬਣਾਇਆ ਹੋਇਆ ਸਟੈਚੂ ਆ। ਕਿਆ ਬਾਤ ਹੈ। ਕੁੱਲ ਮਿਲਾ ਕੇ ਤੁਸੀਂ ਦੇਖੋਗੇ ਤਾਂ ਪੂਰਾ ਘੈਂਟ ਹੀ ਆ ਕੰਮ।
मेरा भी होने वाला ही था।
ਵਾਓ, ਕਿਆ ਬਾਤ ਹੈ ਜੀ। ਲਾਲਟੈਨ ਪੁਰਾਣੇ ਟਾਈਮ 'ਚ ਹੁੰਦੀਆਂ ਸੀਗੀਆਂ ਜਦੋਂ ਲਾਈਟ ਨਹੀਂ ਹੁੰਦੀ ਸੀਗੀ ਤਾਂ ਲਾਲਟੈਨ ਦਾ ਇਸਤੇਮਾਲ ਕੀਤਾ ਜਾਂਦਾ ਸੀਗਾ ਚਾਨਣ ਵਜੋਂ। ਕਿਆ ਬਾਤ ਹੈ ਜੀ, ਬਹੁਤ ਸੋਹਣਾ ਬਣਾਇਆ ਗਿਆ ਜੀ। ਆਹ ਪ੍ਰੈਸ ਦੇਖ ਸਕਦੇ ਹੋ ਤੁਸੀਂ, ਕੋਲੇ ਵਾਲੀ ਪ੍ਰੈਸ। ਕਿਆ ਬਾਤ ਹੈ ਜੀ। ਸਾਹਮਣੇ ਦੇ ਪੁਰਾਣਾ ਚਰਖਾ, ਓਲਡ ਟਾਈਮ ਦਾ ਟੈਲੀਫੋਨ। ਹੈਲੋ ਹੈਲੋ ਹੈਲੋ, ਕਿਆ ਬਾਤ ਹੈ ਜੀ। ਆਹ ਕੀ ਚੀਜ਼ ਹੈ ਵੀ? ਰੇਡੀਓ ਓਲਡ ਟਾਈਮ ਦਾ, ਓਲਡ ਟਾਈਮ ਦਾ ਰੇਡੀਓ। ਕਿਆ ਬਾਤ ਹੈ ਜੀ। ਆ ਤੁਸੀਂ ਦੇਖ ਸਕਦੇ ਹੋਗੇ FM ਚੱਲਦਾ ਹੁੰਦਾ ਸੀ ਜਿਵੇਂ 100 M, 90 M, 75 M, ਅਲੱਗ ਅਲੱਗ ਐਮ ਵੋਲੀਅਮ ਵਾਲੀਆਂ ਸੁੱਚਾਂ। ਅੱਜ ਚੱਕੀ ਦਿਖਾਉਣਾ ਤੁਹਾਨੂੰ, ਪੁਰਾਣੇ ਟਾਈਮ ਦੀ ਚੱਕੀ ਜਾਮ ਹੀ ਹੋਈ ਪਈ ਆ, ਚੱਲਦੀ ਨਹੀਂ। ਆਗਾ ਟੈਲੀਵਿਜ਼ਨ, ਕਿਆ ਬਾਤ ਆ ਜੀ। ਦੇਖੋ ਜੀ, ਸ਼ਟਰ ਵੀ ਲੱਗਦਾ ਸੀ ਮੈਨੂੰ, ਤੁਹਾਨੂੰ ਦਿਖਾਉਣੇ ਆ।
ਜਾਮ ਹੋਇਆ ਪਿਆ ਸ਼ਟਰ ਤਾਂ। ਟੈਲੀਵਿਜ਼ਨ, ਓਲਡ ਟੈਲੀਵਿਜ਼ਨ ਪੁਰਾਣਾ। ਗਰਾਊਂਡ ਤੇ ਲੱਗੀਆਂ ਹੋਈਆਂ ਇਸ ਸਾਈਡ ਤੇ ਲਾਈਟਾਂ ਬਹੁਤ ਹੀ ਸੋਹਣੀਆਂ ਤੇ ਅਲੱਗ-ਅਲੱਗ ਕਲਰ ਦੀਆਂ, ਬਹੁਤ ਵਧੀਆ ਡੈਕੋਰੇਟ ਕੀਤਾ ਹੋਇਆ ਹੈਗਾ। ਰੈਸਟੋਰੈਂਟ, ਮਿੰਨੀ ਰੈਸਟੋਰੈਂਟ ਵੀ ਕਿਹਾ ਜਾਂਦਾ ਤੇ ਬੈਣੀਵਾਲ ਪਾਰਕ ਵੀ ਕਿਹਾ ਜਾਂਦਾ ਇਹਨੂੰ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹੁਣ ਤੁਹਾਨੂੰ ਦਿਖਾਉਣੇ ਹੈਗੇ ਭਗਤ ਸਿੰਘ ਦੀ ਬਣਾਈ ਹੋਈ ਤਸਵੀਰ, ਮੰਜੇ ਤੇ ਬੈਠਾ ਭਗਤ ਸਿੰਘ। ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਜੀ। ਪੱਲੇ, ਫਰੇਮ, ਫੁੱਲ ਬੂਟੀਆਂ ਪਾਈਆਂ ਹੋਈਆਂ, ਗੁੱਡੀਆਂ ਆ, ਦਵਾਤ ਤੇ ਕਲਮ ਬਣਾਈ ਹੈ। ਕਿਆ ਬਾਤ ਹੈ। ਹੈਂਡਲ ਹੀ ਕਹਿੰਦੇ ਹੁੰਦੇ ਹੈਗੇ, ਘੋੜਿਆਂ ਦੇ ਲਾ ਸਕਦੇ ਬਾਈਆਂ ਨੇ ਤਾਂ। ਇੱਧਰ ਦੇਖੋ ਮਧਾਣੀ, ਪੁਰਾਣੇ ਟਾਈਮ 'ਚ ਦੁੱਧ ਰਿੜਕਦੇ ਸੀਗੇ ਮਧਾਣੀ ਰਾਹੀਂ ਦੁੱਧ ਰਿੜਕਿਆ ਜਾਂਦਾ ਸੀਗਾ। ਅੱਜ ਕੱਲ੍ਹ ਤਾਂ ਬਿਜਲੀ ਵਾਲੀਆਂ ਮਧਾਣੀਆਂ ਆ ਗਈਆਂ ਨੇ। ਇੱਧਰ ਪੀੜ੍ਹੀ ਬਣਾਈ ਹੋਈ ਹੈ। ਕਿਆ ਬਾਤ ਹੈ ਜੀ। ਹੁਣ ਤੁਹਾਨੂੰ ਦਿਖਾਉਣੇ ਆਗੇ ਕਲੀਆਂ ਦਾ ਬਾਦਸ਼ਾਹ ਕੁਲਦੀਪ ਮਾਣਕ। ਕੁਲਦੀਪ ਮਾਣਕ ਦਾ ਸਟੈਚੂ ਬਣਿਆ ਹੋਇਆ ਜੀ, ਦੇਖ ਸਕਦੇ ਤੁਸੀਂ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕਰਿਆ ਕਿਸੇ ਬਾਈ ਨੇ। ਇਹਨੂੰ ਦੇਖ ਕੇ ਤਾਂ ਢਾਲ, ਨੇਜੇ ਵਗੈਰਾ ਬਣਾਏ ਹੋਏ ਹੈਗੇ ਸੇਫਟੀ ਵਾਸਤੇ। ਬਹੁਤ ਹੀ ਘੈਂਟ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ।
ਖੂਹ ਪੁਰਾਣੇ ਟਾਈਮ 'ਚ ਐਂ ਖੂਹਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀਗਾ, ਖੇਤਾਂ ਵਗੈਰਾ ਨੂੰ ਵੀ ਲੱਗਦਾ ਸੀਗਾ। ਜਿਹੜੇ ਉੱਚੇ ਖੇਤ ਸੀਗੇ, ਜਿੱਥੇ ਪਾਣੀ ਨਹੀਂ ਜਾਇਆ ਜਾ ਸਕਦਾ ਸੀਗਾ, ਤਾਂ ਉਹ ਐਂ ਟਿੰਡਾਂ ਲਾ ਕੇ ਥੱਲੋਂ ਪਾਣੀ ਚੱਕ ਕੇ ਤਾਂ ਉੱਪਰਲੇ ਖੇਤਾਂ ਨੂੰ ਪਾਣੀ ਲਾਉਂਦੇ ਸੀਗੇ। ਕਿਆ ਬਾਤਾਂ! ਹੁਣ ਚੱਲਦੇ ਹਾਂ ਅਸੀਂ ਅੰਦਰ।
ਆ ਜਾ ਬੇਟਾ, ਆ ਜਾ।
ਏਸੀ ਵਾਲਾ ਰੂਮ,
ਯੂਟਿਊਬਰ ਹੈ, ਯੂਟਿਊਬਰ ਹੈ।
ਲਾਈਟਿੰਗ ਕੀਤੀ ਹੈ ਵਧੀਆ ਤਰੀਕੇ ਨਾਲ।
ਇੱਧਰ ਨਾ ਆਉਣਾ, ਬੰਦ ਕਰ ਦੇ।
ਹੁਣ ਅਸੀਂ ਖਾਂਦੇ ਹਾਂ ਖਾਣਾ ਜੀ।